ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿੱਥੇ ਮਹਿਮਾਨ ਨਵਾਜੀ ਤੇ ਆਏ ਸੀਗੇ, ਉੱਥੇ ਇੱਕ ਮੰਜਾ ਉਧੜਿਆ ਹੋਇਆ ਸੀਗਾ, ਖਰਾਬ ਸੀਗਾ। ਉਸ ਮੰਜੇ ਦੀ ਬੁਣਾਈ ਕਰਨ ਲੱਗੇ ਹਾਂ ਤੇ ਜਿਵੇਂ ਜਿਵੇਂ ਕਰਾਂਗੇ ਉਵੇਂ ਉਵੇਂ ਤੁਹਾਨੂੰ ਦੱਸਦੇ ਜਾਵਾਂਗੇ ਤੇ ਤੁਸੀਂ ਵੇਖ ਕੇ ਜ਼ਰੂਰ ਸਾਨੂੰ ਇੰਜੋਏ ਦੇ ਕਰਨਾ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਅਸੀਂ ਕੰਮ ਸਹੀ ਕੀਤਾ ਕਿ ਜਾਂ ਗਲਤ ਹੈ। ਬਹੁਤ ਮਿਹਰਬਾਨੀ।
ਹੂੰ।
ਬੰਦ ਕਰ ਦੇ। ਇਹ ਜੀ ਇੱਦਾਂ ਕਰ ਕਰਕੇ ਪਹਿਲਾਂ ਪਾ ਲੈਣਾ, ਫਿਰ ਇਹਨਾਂ ਨੂੰ ਇੱਕ ਸਾਈਡ ਤੇ ਖਿਲਾਰ ਕੇ ਫਿਰ ਫਟੇ ਸਿੱਧੇ ਕਰ ਲੈਣੇ। ਸਿੱਧੇ ਕਰਨ ਤੋਂ ਬਾਅਦ 'ਚ ਫਿਰ ਅੱਗੇ ਦੀ ਵੇਖ ਲੈਣੀ ਕਿ ਕਿੰਨਾ ਕੁ ਰਹਿੰਦਾ ਬਾਕੀ। ਚਲੋ ਜੀ, ਠੀਕ ਹੈ ਜੀ।
ਇੱਕ ਸਹੀ ਜਾਂਦਾ ਨਾ।
ਹਾਂ।
ਬੰਦ ਪੂਰਾ ਤੇ ਪੱਟਾ ਤੇ ਪਾ ਲੈਂਦਾ। ਬਸ ਠੀਕ ਆ।
ਬੋਰੀਆਂ ਨਾ ਲੈ ਆਵਾਂ ਸਾਰਾ ਦੇ ਪਿੱਛੇ ਦਾ ਸਾਰੇ ਬੈਗ।
ਕੋਈ।
ਠੀਕ ਹੈ।
ਹੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਹੂੰ। ਹੂੰ।
ਤਾਂ ਜੀ ਤੁਹਾਂ ਵੇਖਿਆ ਹੋਣਾ ਕਿ ਸਵੇਰ ਦਾ ਮੈਂ ਸ਼ੁਰੂਆਤ ਕੀਤੀ ਸੀ ਮੰਜਾ ਬਣਾਉਣ ਦੀ, ਤੇ ਹੁਣ ਸਾਡਾ ਮੰਜਾ ਪੂਰਾ ਹੋ ਗਿਆ ਜੇ। ਇਹ ਤੁਸੀਂ ਦੇਖ ਕੇ ਤੇ ਅਗਰ ਕੋਈ ਨੁਕਸ ਹੈ ਤੇ ਤਾਂ ਵੀ ਕਮੈਂਟਾਂ 'ਚ ਦੱਸਿਓ, ਜੇ ਸਹੀ ਆ ਤੇ ਹੌਸਲਾ ਅਫਜ਼ਾਈ ਕਰਕੇ ਉਹ ਵੀ ਕਮੈਂਟਾਂ 'ਚ ਤੁਹਾਂ ਦੱਸਣਾ ਕਿ ਅਸੀਂ ਕੰਮ ਜੋ ਕੀਤਾ ਚੰਗਾ ਕੀਤਾ ਜਾਂ ਇਹਦੇ ਵਿੱਚ ਥੋੜ੍ਹੀ ਬਹੁਤੀ ਕਮੀ ਪੇਸ਼ੀ ਆ ਤਾਂ ਜ਼ਰੂਰ ਦੱਸਣਾ, ਕਿਉਂਕਿ ਮੈਂ ਤਾਂ ਸ਼ੁਰੂ ਤੋਂ ਕਹਿੰਦਾ ਆਇਆ ਕਿ ਮੈਨੂੰ ਉਂਗਲ ਫੜ ਕੇ ਤੁਹਾਂ ਹੀ ਚਲਾਉਣਾ, ਕਿਉਂਕਿ ਬਾਰ ਬਾਰ ਤਾਂ ਮੈਂ ਕਹਿਣਾ ਨਹੀਂ, ਕਿਉਂਕਿ ਮੈਂ ਨੇਤਰਹੀਣ ਹਾਂ। ਇਸ ਕਰਕੇ ਕੋਸ਼ਿਸ਼ ਕੀਤੀ ਆ, ਬਾਕੀ ਉਸ ਪਰਮਾਤਮਾ ਦੀ ਮਰਜ਼ੀ ਆ ਜਾਂ ਤੁਹਾਡੀ ਮਰਜ਼ੀ ਆ, ਤੁਹਾਂ ਇਹਨੂੰ ਕਾਮਯਾਬ ਕਰਨਾ। ਆ ਆਹ ਮੰਜਾ ਦੇਖਿਓ ਜੀ, ਇਹ ਮੰਜਾ ਇੱਧਰੋਂ ਸ਼ੁਰੂ ਕੀਤਾ ਸੀ ਤੇ ਤੁਸੀਂ ਆਹ ਮੰਜਾ ਸਾਰਾ ਹੀ ਦੇਖ ਸਕਦੇ ਹੋ। ਇਹਦੇ ਵਿੱਚ ਕੋਈ ਵੱਧ ਘੱਟ ਜੇ ਬਾਈ ਦੇ ਹੋ ਵੀ ਗਏ ਹੋਏ ਤੇ ਮੈਂ ਮੈਨੂੰ ਤੇ ਮਾਫੀ ਮਿਲ ਹੀ ਜਾਣੀ, ਕਿਉਂਕਿ ਮੇਰੀ ਤੇ ਨਜ਼ਰ ਨਹੀਂ ਹੈ, ਪਰ ਫਿਰ ਵੀ ਤੁਸੀਂ ਵੇਖਿਓ ਵੀ ਸਭ ਠੀਕ ਹੈ। ਅਸੀਂ ਅੱਜ ਇਹ ਆਪਣੇ ਚੈਨਲ ਤੇ ਪਾਵਾਂਗੇ ਤੇ ਤੁਸੀਂ ਇਹ ਵੇਖ ਕੇ ਹੌਸਲਾ ਦਿਓ, ਕਮੈਂਟ ਕਰਕੇ ਸ਼ਾਬਾਸ਼ੀ ਦਿਓ ਜਾਂ ਫਿਰ ਸੇਧ ਦਿਓ ਅੱਗੇ ਦੀ ਵੀ ਅਸੀਂ ਚੰਗਾ ਕੀਤਾ ਜਾਂ ਮਾੜਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ। ਤੇ ਬਾਕੀ ਸ਼ਾਮ ਨੂੰ ਮਿਲਦੇ ਹਾਂ ਛੇ ਵਜੇ। ਵਾਹਿਗੁਰੂ।